ਹਾਂ, ਤੁਹਾਨੂੰ ਜੰਨਤ ਵਾਲੀਆਂ ਥਾਵਾਂ ਮਿਲਣੀਆਂ ਨੇ ਪੂਰੀਆਂ। ਦੇਖ ਲਓ ਪਾਣੀ ਦਾ ਸਾਊਂਡ ਦੇਖੋ ਕਿੰਨਾ ਘੈਂਟ ਆ ਦ੍ਰਿਸ਼। ਪਹਾੜਾਂ 'ਚੋਂ ਬਰਫ਼ ਖੁਰ ਖੁਰ ਕੇ ਆ ਰਹੀ ਹੈ ਪਾਣੀ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ gobind dham, ਦੇਖ ਲਓ ਆ ਰਹੀਆਂ ਸੰਗਤਾਂ ਦਰਸ਼ਨ ਕਰਕੇ ਹੇਮਕੁੰਟ ਸਾਹਿਬ ਤੋਂ। ਸੰਗਤਾਂ ਆ ਰਹੀਆਂ ਜਾ ਰਹੀਆਂ ਤੇ trecking ਹੋ ਗਈ ਸ਼ੁਰੂ ਸਾਡੀ। ਅਜੇ ਤਾਂ ਅੱਧਾ ਕਿਲੋਮੀਟਰ ਮਸਾਂ ਲੰਘੇ ਆ। ਚਾਰ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਇਹ ਰੂਮ, ਨਾਲ ਵਾਲਿਆਂ ਨੂੰ ਚਾਰ ਹਜ਼ਾਰ ਦਾ ਦਿੱਤਾ ਤੇ ਕਿਸਮਤ ਚੰਗੀ ਆ ਸਮਝ ਲਓ ਵੀ ਦੋ ਹਜ਼ਾਰ ਦਾ ਮਿਲਿਆ ਇਹ ਰੂਮ। ਬਾਕੀ ਦੋ ਹਜ਼ਾਰ ਤੋਂ ਥੱਲੇ ਦਾ ਕੋਈ ਰੂਮ ਤੁਹਾਨੂੰ ਮਿਲਣਾ ਹੀ ਨਹੀਂ, ਬਹੁਤ ਮੁਸ਼ਕਿਲ। ਦੇਖ ਲਓ ਜੀ ਨਾਈਸ ਵਿਊ, ਝਰਨੇ ਬਰਫਾਂ ਦਾ ਪਾਣੀ ਖੁਰ ਖੁਰ ਕੇ ਆ ਰਿਹਾ ਪੂਰਾ। ਇਹੋ ਜਿਹੇ ਪੱਥਰਾਂ ਦੀ trecking ਆਈ ਸਾਰੀ, ਹੂੰ ਕਿਤੇ ਚੜ੍ਹਾਈ ਤੇ ਕਿਤੇ ਉਤਰਾਈ, ਪਰ ਜ਼ਿਆਦਾਤਰ ਜਾਣ ਲੱਗੇ ਚੜ੍ਹਾਈ ਮਿਲਣੀ ਆ। ਤੇ ਅਰੇਂਜਮੈਂਟ ਪੂਰਾ ਕਰਕੇ ਲਓ, ਇਹਦਾ ਲਿਮਕਾ ਹੀ ਬਣਾ ਲਿਆ। ਪਲੇਟ ਆ, ਟਮਾਟਰ, ਪਿਆਜ਼, ਗੰਢੇ ਸਭ ਕੁਝ ਪਾਇਆ ਹੋਇਆ, ਦੇਖ ਲਓ।
ਟਮਾਟਰ, ਪਿਆਜ਼, ਨਮਕ, ਚਮਚ ਤੇ ਪਲੇਟ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਤੇ ਇਸ ਵਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਸ਼੍ਰੀ ਗੋਬਿੰਦ ਘਾਟ ਤੋਂ ਸ਼੍ਰੀ gobind dham। ਭਾਈ ਦੋ ਵਜੇ ਤੋਂ ਬਾਅਦ ਬੰਦ ਕਰ ਦਿੰਦੇ ਆ, ਦੋ ਵਜੇ ਤੱਕ ਹੀ ਹੁੰਦਾ ਵਾ ਦੁਪਹਿਰ ਤੋਂ ਬਾਅਦ। ਤੇ ਜਾ ਰਹੇ ਆ ਉੱਪਰ gobind dham, ਉੱਥੋਂ ਜਾਂਦੀ ਆ ਟੈਕਸੀ। ਗੱਡੀ ਇਸ ਤੋਂ ਉੱਪਰ ਨਹੀਂ ਜਾਂਦੀ, ਇੱਥੇ ਤੱਕ ਟੈਕਸੀ ਜਾਂਦੀ। ਲਓ ਜੀ, ਆਹ ਡੰਡੇ ਜੇ ਦੇਖ ਲਓ, trecking ਵਾਸਤੇ ਇੱਥੋਂ ਲੈਣੇ ਪੈਣੇ ਆ ਤੁਹਾਨੂੰ,
ਇਹ ਫਲੈਟ ਹੈ ਹੀ ਨਹੀਂ ਕੋਈ ਉੱਪਰੋਂ।
ਫੇਰ ਜਾ ਕੇ ਕਿਤੇ ਪਹੁੰਚਦਾ ਬੰਦਾ, ਚੜ੍ਹਾਈ ਚੜ੍ਹਦਾ। ਦੇਖੋ ਸਾਰੇ ਇੱਦਾਂ ਹੀ ਉਤਰਾਈ ਕਰ ਰਹੇ ਆ, ਇਹ ਦਰਸ਼ਨ ਕਰ ਆਏ ਆ ਸ਼੍ਰੀ ਹੇਮਕੁੰਟ ਸਾਹਿਬ ਮੁੰਡੇ। ਦੇਖੋ ਸਾਰਿਆਂ ਕੋਲੇ ਡੰਡੇ ਫੜੇ ਹੋਏ ਆ। ਤੇ ਉਹ ਖੜੀਆਂ ਟਰੈਕਸਾਂ ਜੀਆਂ, ਚਾਰ ਕਿਲੋਮੀਟਰ ਤੱਕ ਗੋਬਿੰਦ ਘਾਟ ਤੋਂ ਇੱਥੇ ਤੱਕ ਛੱਡ ਕੇ ਜਾਂਦੀਆਂ। ਵੀਹ ਰੁਪਏ ਦੇ ਦਿੰਦੇ ਆ ਬਈ, ਇਹ ਸ਼ੁਰੂ 'ਚ ਲੈਂਦੇ ਆ ਤੁਸੀਂ, ਵਿੱਚ ਪੰਜਾਹ ਰੁਪਏ ਦੇ ਵੀ ਦੇਈ ਜਾਂਦੇ ਆ। ਤੇ ਬਾਕੀ ਕਈ ਵਾਰੀ ਬੰਦੇ ਉੱਤੋਂ ਆਉਂਦੇ ਆ, ਉਹ ਵਿਚਾਰੇ ਉੱਦਾਂ ਹੀ ਦੇ ਦਿੰਦੇ ਆ। ਬਰਫ਼ ਦੇਖ ਰਹੇ ਹੋ, ਉੱਥੇ ਜਾਣਾ ਦੇਖ ਲਓ ਸ਼੍ਰੀ ਹੇਮਕੁੰਟ ਸਾਹਿਬ gobind dham ਤੱਕ ਹੀ ਪਹੁੰਚਾਂਗੇ ਬੜੀ ਮੁਸ਼ਕਲ ਨਾਲ।
ਕਿਵੇਂ?
ਹੋ ਗਈ ਆ ਸ਼ੁਰੂ, ਦੇਖ ਲਓ ਮਾਹੌਲ ਪਿੱਛੇ ਦਾ। ਕਿ ਛਿਆਲੀ ਮਿੰਟ ਹੋ ਗਏ ਤੇ ਹੁਣ trecking ਸ਼ੁਰੂ ਕਰ ਰਹੇ ਹਾਂ
ਬਹਿ ਗਿਆ ਵਿੱਚੇ ਭਾਲੀ ਖਾਲੀ।
ਤੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਜਾਣ ਨੂੰ gobind dham ਤੱਕ। ਆਹ ਦੇਖ ਲਓ, ਸੰਗਤਾਂ ਆ ਰਹੀਆਂ ਨੇ ਮੱਥਾ ਟੇਕ ਕੇ।
ਓਏ ਯਾਰ, ਸ਼ਿਫਟ ਵੀ ਟਰਾਈ
ਲਓ ਜੀ, ਇੱਥੋਂ ਹੈਗਾ
ਤੂੰ ਇੱਕ ਦਿਨ ਤਾਂ ਮੈਨੂੰ ਦੋਨੇ ਫੜਾ ਦੇ ਨਾ।
gobind dham ਨੌ ਕਿਲੋਮੀਟਰ, gobind ghat ਤੋਂ ਤੇਰਾਂ ਕਿਲੋਮੀਟਰ ਹੈ। ਚਾਰ ਕਿਲੋਮੀਟਰ ਆਉਂਦਾ ਆ ਜਾਂਦੀ ਹੈ ਟਰੈਕਸ ਟੀਮ trecking ਵਾਲੀ। ਦੇਖੋ, ਦੋ ਦੋ ਡੰਡੇ ਹੱਥਾਂ 'ਚ ਫੜੇ ਹੋਏ ਆ ਤੇ ਭੱਜੇ ਹੀ ਜਾਂਦੇ ਆ। ਗਾਂਹ ਜਾ ਕੇ ਥੋੜ੍ਹਾ ਜਿਹਾ ਹੋਊਗਾ, ਸਾਹ ਚੜੂਗਾ ਤੇ ਜਾਣਾ ਆਪਾਂ ਉਹ ਚੋਟੀ ਤੇ। ਇੱਥੋਂ ਹੈਗਾ ਜੀ ਹੁਣ gobind dham ਨੌ ਕਿਲੋਮੀਟਰ ਪੈਦਲ ਯਾਤਰਾ। ਚਾਰ ਬੰਦੇ, ਚਾਰ ਪਲੇਟਾਂ ਤੇ ਖਾਣੀ ਹੈਗੀ।
ਖਾਣੀ ਆ ਅਸੀਂ ਹੈਗੀ।
ਤੇ ਇਸ ਤੋਂ ਬਾਅਦ ਕਰਦੇ ਆ trecking ਸ਼ੁਰੂ। ਤੇ ਕਿੰਨੇ ਦੀ ਪਲੇਟ ਆ ਬਈ?
ਸੱਠ ਸੱਠ।
ਹੈਂ, ਸੱਠ ਰੁਪਏ ਦੀ ਇੱਕ ਪਲੇਟ। ਇਹ ਪਲੇਟ ਆ, ਟਮਾਟਰ, ਪਿਆਜ਼, ਗੰਢੇ ਸਭ ਕੁਝ ਪਾਇਆ ਹੋਇਆ, ਦੇਖ ਲਓ।
ਚ ਟਮਾਟਰ, ਪਿਆਜ਼, ਨਮਕ, ਚਮਚ ਤੇ ਪਲੇਟ ਦਿੰਦੇ ਨੇ।
ਲਓ ਜੀ, ਨਵੰਬਰ ਦਸੰਬਰ 'ਚ ਇੱਥੇ ਵੀ ਬਰਫ਼ ਪੈ ਜਾਂਦੀ ਹੈ, ਜਿੱਥੋਂ ਅਸੀਂ trecking ਸ਼ੁਰੂ ਕੀਤੀ ਆ gobind ghat ਤੋਂ ਚਾਰ ਕਿਲੋਮੀਟਰ ਅੱਗੇ ਆ ਕੇ, ਤੇ ਅੱਗੇ ਜਾਣਾ gobind dham। ਇੱਥੋਂ ਹੈਗਾ ਸਾਢੇ ਅੱਠ ਨੌ ਕਿਲੋਮੀਟਰ ਰਹਿ ਗਿਆ। ਤੇ ਮੈਗੀ ਮੂਗੀ ਖਾ ਕੇ ਰੈਡੀ ਹੋ ਗਏ, ਹੁਣ ਕਰਦੇ ਹਾਂ trecking ਸ਼ੁਰੂ। ਟਾਈਮ ਹੋ ਗਏ ਆਪਣੇ ਤਿੰਨ ਵੱਜ ਕੇ ਉੱਨੀ ਮਿੰਟ। ਕਰਦੇ ਹਾਂ trecking ਸ਼ੁਰੂ। ਤੇ ਸਾਹਮਣੇ ਦੇਖੋ ਤੁਸੀਂ ਬਰਫ਼ ਨਾਲ ਲੱਦੇ ਹੋਏ ਪਹਾੜ ਚੋਟੀ ਤੇ। ਦੇਖੋ ਗਗਨ ਜੀ ਕਿੱਲੇ ਦੀ ਬੋਤਲ ਲੈ ਕੇ ਪਾਣੀ ਦੀ ਤੇ ਉਹਦੇ ਚ ਘੋਲ ਲਿਆ ਗਲੂਕੋਨ ਡੀ, ਅੱਧੇ ਥੱਲੇ ਡੋਲਤੀ ਯਾਰ। ਅਰੇਂਜਮੈਂਟ ਪੂਰਾ ਕਰਕੇ ਲਓ, ਇਹਦਾ ਲਿਮਕਾ ਹੀ ਬਣਾ ਲਿਆ। ਕੀ ਕੀ ਹੈ ਇਹ ਗਗਨ? ਹੂੰ, ਲਓ ਜੀ, ਫੈਂਟਾ ਬਣ ਗਿਆ, ਦੇਖ ਲਓ। ਗਲੂਕੋਨ ਡੀ ਪਾ ਕੇ, ਗਲੂਕੋਨ ਡੀ ਪੀ ਪੀ ਕੇ ਫੇਰ ਹੀ ਚੜ੍ਹ ਹੋਣਾ, ਐਨਰਜੀ ਆ ਜਾਂਦੀ ਹੈ ਬੰਦੇ 'ਚ। ਦੇਖੋ ਹੁਣ ਦੂਜੀ ਬੋਤਲ ਤਿਆਰ ਕਰ ਰਿਹਾ ਗਗਨ। ਚੱਲਦੇ ਹਾਂ। ਲਓ ਜੀ, ਆਫ ਰੋਡਿੰਗ ਹੋ ਗਈ ਸਟਾਰਟ। ਦੇਖੋ ਪੱਥਰ ਹੀ ਪੱਥਰ ਆ ਥੱਲੇ। ਤੇ ਆਹ ਤਾਂ ਦਿਖਾ ਦੇ ਬੋਤਲਾਂ ਜਿਹੜੀਆਂ ਜਿਹਦੇ ਨਾਲ ਐਨਰਜੀ ਮਿਲਣੀ ਹੈ। ਆਹ ਦੇਖ ਲਓ, ਸਾਰਿਆਂ ਨੇ ਇੱਕ ਇੱਕ ਬੋਤਲ ਪਾ ਲਈ ਆ ਬੈਗ 'ਚ ਗਲੂਕੋਨ ਡੀ ਦੀ ਘੋਲ ਕੇ, ਤੇ ਤਾਂ ਜਾ ਕੇ ਕਿਤੇ ਇਹ trecking ਹੋਣੀ ਆ ਪੂਰੀ।
ਉਹ ਦੇਖੋ ਆ ਰਿਹਾ ਹੈਲੀਕਾਪਟਰ, ਉਹ ਦੇਖੋ ਹੈਲੀਕਾਪਟਰ ਆ ਰਿਹਾ।
ਇਹ ਵੀ ਆ trecking ਵਾਸਤੇ, ਲੋਕ ਘੋੜਿਆਂ ਤੇ ਵੀ ਜਾਂਦੇ ਆ। ਤੇ ਦੇਖੋ ਤੁਸੀਂ ਵਿਊ ਪੂਰਾ।
ਲੋ ਸਿੱਧੂ ਮੂਸੇ ਵਾਲੇ ਦੇ ਗਾਣੇ ਚੱਲਦੇ ਆ, ਦੇਖ ਲਓ ਦੂਰ ਦੂਰ ਤੱਕ, ਬੱਲੇ ਬੱਲੇ ਕਰਾਈ ਪਈ ਆ ਬਾਈ। ਲੋ ਜੀ ਦੇਖ ਲਓ ਪਿੱਛੇ ਦਾ ਵਿਊ, ਪੂਰੇ ਘੈਂਟ ਘੈਂਟ ਪਹਾੜ ਆ, ਪਰ ਪਹਾੜ ਚੜਨ ਵਾਸਤੇ ਬਹੁਤ ਮਿਹਨਤ ਲੱਗਣੀ ਆ। ਤੇ ਇੱਕ ਇੱਕ ਸਟਿੱਕ ਜੀ ਜ਼ਰੂਰ ਫੜ ਲਿਓ, ਫੇਰ ਹੀ ਚੜ੍ਹ ਹੋਣੀ ਆ ਚੜ੍ਹਾਈ। ਦੇਖ ਲਓ ਸੰਗਤਾਂ ਆ ਰਹੀਆਂ ਜਾ ਰਹੀਆਂ ਤੇ trecking ਹੋ ਗਈ ਸ਼ੁਰੂ ਸਾਡੀ। ਅਜੇ ਤਾਂ ਅੱਧਾ ਕਿਲੋਮੀਟਰ ਮਸਾਂ ਲੰਘੇ ਆ, ਹੁਣ ਦੇਖਦੇ ਆ ਕਿੰਨਾ ਟਾਈਮ ਲਗਾਤਾਰ ਚੱਲਦੇ ਆ। ਆ ਦੇਖ ਲਓ ਆਪਣੀ ਟੀਮ ਨਾਲ ਨਾਲ ਆ ਰਹੀ ਆ। ਦੇਖੋ ਗਗਨ ਜੀ, ਭਾਜੀ, ਨਾਮ ਭੁੱਲ ਗਏ, ਸੌਰੀ।
ਉਹ ਯਾਰ ਉਹ ਮੁੰਡਾ ਯਾਰ ਨਾ
ਦੇਖ ਲਓ ਜੀ ਘੋੜੇ ਘੋੜੇ ਵਾਲੇ ਕਿੰਨੇ ਪੈਸੇ ਕਹਿੰਦੇ ਆ? ਉੱਨੀ ਸੌ ਰੁਪਏ ਚ ਘੋੜਾ ਕਹਿੰਦੇ ਕਰ ਲਓ ਤੇ ਪਹੁੰਚਾ ਦਾਂਗੇ ਤੁਹਾਨੂੰ ਉੱਪਰ। ਖੜਮੀ ਚੜਾਈ ਆ ਸਿੱਧੀ ਬਿਲਕੁਲ, ਹੌਲੀ ਹੌਲੀ ਕਰਕੇ ਪਾਰ ਹੋਊਗਾ। ਨੌ ਕਿਲੋਮੀਟਰ। ਕਿੰਨੇ ਪੈਸੇ ਘੋੜੇ ਦੇ ਹੈਂ? ਲੋ ਯਾਰ ਦੇਖ ਲਓ ਘੋੜੇ ਘੋੜੇ ਖੜੇ ਲੈ ਜਾਂਦੇ ਤੇ ਪੰਦਰਾਂ ਸੌ ਰੁਪਈਆ। gobind dham ਦਾ ਪੰਦਰਾਂ ਸੌ ਰੁਪਈਆ ਮੰਗਦੇ ਆ। ਹਾਂ, ਪਰ ਫਾਇਦਾ ਕੋਈ ਨਹੀਂ, trecking ਕਰਕੇ ਜਾਵੇ ਬੰਦਾ। ਵਿੱਚ ਵਿਚਾਲੇ ਸਿੱਧੀ ਚੜ੍ਹਾਈ ਆ ਜਾਂਦੀ ਆ ਤੇ ਵਿੱਚ ਵਿਚਾਲੇ ਬਿਲਕੁਲ ਸਹੀ ਏਰੀਆ ਆ ਜਾਂਦਾ ਪਲੇਨ।
ਆ ਬਾਥਰੂਮ ਬਣੇ ਹੋਏ, ਬਾਥਰੂਮ ਬਣੇ ਹੋਏ।
ਰਾਸਤੇ 'ਚ ਬਾਥਰੂਮ ਵੀ ਬਣੇ ਹੋਏ ਆ। ਤੇ ਦੇਖੋ ਤੁਸੀਂ ਆਸ-ਪਾਸ ਦਾ ਮਾਹੌਲ, ਪੂਰਾ ਘੈਂਟ ਦ੍ਰਿਸ਼ ਆ, ਜੰਨਤ 'ਚ ਹੀ ਫਿਰਦੇ ਆ ਸਮਝ ਲਓ। ਪਰ ਇਹ trecking ਥੋੜੀ ਜਿਹੀ ਬਹੁਤ ਔਖੀ ਆ, ਹਿੰਮਤ ਕਰਕੇ ਬੰਦਾ ਪਹੁੰਚ ਜਾਵੇ ਤਾਂ ਪਹੁੰਚ ਜਾਵੇ।
ਪਹੁੰਚ
ਪਹੁੰਚ ਹੀ ਜਾਂਦੇ ਆ ਹੌਲੀ ਹੌਲੀ ਸਾਰੇ, ਕਿਸੇ ਨੂੰ ਟਾਈਮ ਜ਼ਿਆਦਾ ਲੱਗਦਾ, ਕਿਸੇ ਨੂੰ ਘੱਟ ਲੱਗਦਾ। ਤੇ ਜੇ ਬੈਠਣ ਆਪਣਾ ਆਰਾਮ ਕਰਨ ਨੂੰ ਬੈਂਚ ਵੀ ਲੱਗੇ ਹੋਏ ਆ। ਦੇਖੋ ਗਗਨ ਜੀ ਰੁਕ ਗਏ, ਸਾਹ ਚੜ ਗਿਆ ਪੂਰਾ ਨਾ, ਇੱਕਦਮ ਸਿੱਧੀ ਚੜਾਈ ਆ ਜਾਂਦੀ ਨਾ, ਉਦੋਂ ਸਾਹ ਚੜ ਜਾਂਦਾ ਪੂਰਾ। ਬਾਕੀ ਸੰਗਤਾਂ ਆ ਰਹੀਆਂ ਨੇ ਉਧਰੋਂ, ਜ਼ਿਆਦਾਤਰ ਲੋਕ ਆ ਹੀ ਰਹੇ ਆ, ਜਾ ਬਹੁਤ ਘੱਟ ਰਹੇ ਆ। ਦੇਖੋ ਆ ਤਿੰਨ ਜਣੇ ਹੋਰ ਬਾਈ ਆ ਗਏ ਆਪਣੇ ਨਾਲ, ਸੱਤ ਜਣੇ ਹੋ ਗਏ ਟੋਟਲ gobind dham ਜਾਣ ਵਾਲੇ। ਤੇ ਪੰਜਾਹ ਕੁ ਮੀਟਰ ਹੀ ਮਸਾਂ ਤੁਰਦੇ ਆ, ਸਾਹ ਚੜ ਜਾਂਦਾ। ਬਹੁਤ ਖੜੀਆਂ ਚੜਾਈਆਂ ਨੇ, ਹੌਲੀ ਹੌਲੀ ਟਰੈਕ ਹੋਊਗਾ ਪੂਰਾ ਇਹ। ਲੋ ਜੀ ਪਿੱਛੇ ਵੀ ਆ ਰਹੀਆਂ ਸੰਗਤਾਂ, ਦੇਖੋ ਹੌਲੀ ਹੌਲੀ ਇਕੱਠੇ ਹੋਈ ਜਾਂਦੇ ਆ।
ਨਾ ਤੁਰਿਆ ਜਾਵੇ ਕਿਸੇ ਦਾ। ਕਈ ਵਾਰੀ ਕੀ ਹੁੰਦਾ, ਉਲਟੀਆਂ ਵੀ ਲੱਗ ਜਾਂਦੀਆਂ।
ਤੂੰ ਜਿਵੇਂ ਬੰਦਾ ਕਹੇ ਜ਼ਿਆਦਾ ਹਿੰਮਤ ਕਰ ਲਵਾਂ।
ਦੇਖ ਲਓ। ਲਓ ਜੀ, ਇੱਥੇ ਆ ਕੇ ਦੋ ਰਸਤੇ ਆ। ਇੱਕ ਆ ਜਿਹੜਾ ਪਿੱਛੇ ਜਾ ਰਿਹਾ, ਇਹ ਸਹੀ ਰਸਤਾ ਬਿਲਕੁਲ, ਤੇ ਜਿਹੜਾ ਆ ਇੱਧਰ ਨੂੰ ਜਾ ਰਿਹਾ ਇਹ ਰਸਤਾ ਪੁਰਾਣਾ ਵਾ, ਇੱਧਰ ਨੂੰ ਜਾਇਓ। ਅਸੀਂ ਇੱਧਰੋਂ ਆਏ ਆ ਵਾਪਸ, ਤੇ ਬਿਲਕੁਲ ਸਿੱਧਾ ਰਸਤਾ ਆਹ ਵਾ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ। ਦੇਖੋ ਸੰਗਤਾਂ ਆ ਵੀ ਰਹੀਆਂ ਨੇ, ਬਿਲਕੁਲ ਸਿੱਧਾ ਰਸਤਾ ਇਹ ਆ। ਤੇ ਜੇ ਤੁਸੀਂ ਇੱਧਰੋਂ ਆ ਰਹੇ ਹੋ ਤਾਂ ਆਹ ਰਸਤਾ ਨਾ ਚੜ੍ਹਿਓ, ਇਹ ਰਸਤਾ ਬੰਦ ਆ, ਤੇ ਆਹ ਰਸਤਾ ਮੇਨ ਆ। ਦੇਖੋ ਜੀ ਸਿੱਧਾ। ਤੇ ਹੌਲੀ ਹੌਲੀ trecking ਕਰ ਰਹੇ ਆ, ਬਹੁਤ ਔਖੀ trecking ਆ। ਖੜੀ ਚੜਾਈ ਹੈ, ਕਿਰਪਾ ਧੀਰੇ ਚਲੇ। ਲਓ ਜੀ, ਖੜੀਆਂ ਚੜਾਈਆਂ ਨੇ, ਦੇਖ ਲਓ ਅੱਗੇ ਕਿਤੇ ਕਿਤੇ ਸਹੀ ਆ ਤੇ ਕਿਤੇ ਕਿਤੇ ਸਿੱਧੀ ਖੜੀ ਚੜਾਈ ਆ। ਤੇ ਥੋੜ੍ਹਾ ਜਿਹਾ ਦੇਖ ਕੇ ਧਿਆਨ ਨਾਲ, ਪੈਰ ਫਿਸਲਣ ਦਾ ਵੀ ਡਰ ਆ, ਤੇ ਆਪਣਾ ਆਰਾਮ ਨਾਲ ਟਰੈਕ।
ਥੋੜਾ ਜ਼ੂਮ ਕਰ ਹੈ ਨਾ। ਕਿੰਨਾ ਘੈਂਟ ਲੱਗ ਰਿਹਾ।
ਇੱਕ ਚੀਜ਼ ਹੈ ਗਗਨ, ਤੇ ਪਾਣੀ ਆ ਰਿਹਾ ਉਹਦੇ ਉੱਪਰ ਬਰਫ਼ ਹੈ। ਹਾਂ, ਠੀਕ ਹੈ, ਪਾਣੀ ਆ ਰਿਹਾ।
ਹਾਂਜੀ ਹਾਂਜੀ, ਦੇਖ ਲਓ ਇਹ ਸੰਗਤਾਂ ਆ ਰਹੀਆਂ ਪੂਰੀਆਂ ਹੁੰਮ ਹੁਮਾ ਕੇ ਪਿੱਛੇ, ਤੇ ਅੱਗੇ ਵੀ ਦੇਖੋ, ਇਹ ਵਾਪਸੀ ਤੇ ਆ।
ਅੱਛਾ ਬਾਈ, ਤੁਸੀਂ ਕੱਲ ਵੀ ਵਲੌਗ ਬਣਾ ਰਹੇ ਸੀ ਉੱਥੇ ਰਿਸ਼ੀਕੇਸ਼ ਬਾਬਾ ਜੀ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ। ਦੇਖ ਲਓ ਪਹਾੜ ਕਿੱਡੇ ਉੱਚੇ ਉੱਚੇ, ਤੇ ਇੱਧਰ ਹੈ ਆਪਣਾ ਵਾਟਰਫਾਲ, ਦੇਖ ਲਓ ਕਿੰਨਾ ਤਗੜਾ, ਬਰਫ਼ ਖੁਰ ਖੁਰ ਕੇ ਆ ਰਹੀ ਹੈ ਪਹਾੜਾਂ 'ਚੋਂ। ਇਹੋ ਜਿਹੇ ਪੱਥਰਾਂ ਦੀ trecking ਆਈ ਸਾਰੀ,
ਹੂੰ
ਕਿਤੇ ਚੜਾਈ ਤੇ ਕਿਤੇ ਉਤਰਾਈ, ਪਰ ਜ਼ਿਆਦਾਤਰ ਜਾਣ ਲੱਗੇ ਚੜਾਈ ਮਿਲਣੀ ਆ।
ਠੀਕ ਆ ਕਹਿੰਦੇ।
ਅੱਛਾ, ਸੇਮ ਚੀਜ਼, ਚੜਾਈ ਵੀ ਉਤਰਾਈ ਵੀ। ਦੇਖ ਲਓ ਖੜੀਆਂ ਚੜਾਈਆਂ ਨੇ ਖੜੀਆਂ।
ਉਹ ਵੱਜ ਵੀ ਰਿਹਾ।
ਲਓ ਜੀ, ਪਾਣੀ ਭਰ ਲਿਆ ਆਪਾਂ। ਤੇ ਇੱਧਰ ਦੇਖੋ ਹੈਲੀਕਾਪਟਰ, ਪੰਦਰਾਂ ਵੀਹ ਗੇੜੇ ਲਾ ਚੁੱਕਿਆ ਜਦੋਂ ਦੇ ਅਸੀਂ ਸ਼ੁਰੂ ਕੀਤਾ ਟਰੈਕ।
ਘੱਟੋ ਘੱਟ ਸੱਤ ਅੱਠ ਸੱਤ ਅੱਠ ਲੱਖ ਰੁਪਏ ਕਮਾ ਲਿਆ ਹੋਣਾ
ਹਾਂ, ਇੱਕ ਦਿਨ ਚ ਘੱਟੋ ਘੱਟ ਮੈਂ ਕਹਿੰਦਾ ਤਿੰਨ ਹਜ਼ਾਰ ਇੱਕ ਇੱਕ ਦਾ, ਇੱਕ ਪਰਸਨ ਦਾ, ਇੱਕ ਸਾਈਡ ਦਾ, ਇੱਕ ਬੰਦੇ ਦਾ ਤਿੰਨ ਹਜ਼ਾਰ ਰੁਪਇਆ ਲੈਂਦੇ ਆ।
ਇੱਕ ਬੰਦੇ ਤਿੰਨ ਹਜ਼ਾਰ ਇੱਕ ਸਾਈਡ ਦਾ
ਤੇ ਘੱਟੋ ਘੱਟ ਵੀਹ ਪੱਚੀ ਗੇੜੇ ਲਾਤੇ ਹਨਾ ਆਪਣੇ ਆਪਣੇ ਸਾਹਮਣੇ ਸਾਹਮਣੇ।
ਦੋ ਘੰਟੇ ਦੇ ਵਿੱਚ।
ਤੇ ਆਹ ਗਲੂਕੋਨ ਡੀ ਵਗੈਰਾ ਜ਼ਰੂਰ ਰੱਖੋ, ਇਹੀ ਐਨਰਜੀ ਦਿੰਦੀ ਆ। ਬਹੁਤ ਲੰਬਾ ਟਰੈਕ ਆ। ਤੇ ਆਹ ਦੇਖ ਲਓ ਤੁਸੀਂ, ਪਾਣੀ ਵੀ ਕਿਤੇ ਕਿਤੇ ਮਿਲਣਾ, ਜਿੱਥੇ ਰਾਹ 'ਚ ਇੱਦਾਂ ਦਾ ਟੂਟੀ ਦਿਖੇ ਉੱਥੇ ਪਾਣੀ ਆਪਣਾ ਪੂਰਾ ਫੁੱਲ ਇੰਤਜ਼ਾਮ ਕਰ ਲਓ। ਕਿਉਂ ਜੀ, ਉੱਪਰ ਜਾ ਕੇ ਪਾਣੀ ਮਹਿੰਗਾ ਦਿੰਦੇ ਆ ਫਿਰ। ਤੇ ਇੱਧਰੋਂ ਆ ਰਹੀਆਂ ਸੰਗਤਾਂ ਦੇਖ ਲਓ ਵਾਪਸੀ ਵਾਲੀ। ਲਓ ਜੀ ਦੇਖੋ ਆ ਰਿਹਾ ਮੇਲਾ ਘੋੜਿਆਂ ਦਾ, ਇੱਧਰ ਦੇਖ ਲਓ ਆ ਰਹੀਆਂ ਸੰਗਤਾਂ ਦਰਸ਼ਨ ਕਰਕੇ ਹੇਮਕੁੰਟ ਸਾਹਿਬ ਤੋਂ।
ਲਓ ਜੀ, ਰਸਤੇ 'ਚ ਇਦਾਂ ਦੇ ਸੁੰਦਰ ਸੁੰਦਰ ਦ੍ਰਿਸ਼ ਆਉਣੇ ਆ। ਦੇਖੋ ਸਾਹਮਣੇ ਪਹਾੜ ਕਿੰਨਾ ਘੈਂਟ, ਵਾਈਟ ਕਲਰ, ਬਰਫ਼ ਪਈ ਹੋਈ ਆ ਪੂਰੀ ਤੇ ਬਰਫ਼ ਦਾ ਪਾਣੀ ਖੁਰ ਖੁਰ ਕੇ ਸਿੱਧਾ ਝਰਨੇ 'ਚ ਆ ਰਿਹਾ। ਦੇਖੋ ਸਾਹਮਣੇ ਆ ਝਰਨਾ ਵਾ ਸਾਹਮਣੇ, ਦੇਖੋ। ਆਹ ਦੇਖ ਲਓ ਬੰਦਿਆਂ ਛੱਡਣ ਵਾਲੇ, ਇਹ 'ਚ ਬੰਦੇ ਛੱਡ ਛੱਡਣ ਜਾਂਦੇ ਉੱਪਰ ਪੈਸੇ ਲੈ ਕੇ, ਜਿੱਥੋਂ ਨਹੀਂ ਤੁਰਿਆ ਜਾਂਦਾ। ਲਓ ਜੀ, ਟਾਈਮ ਹੋ ਗਏ ਆਪਣੇ ਛੇ ਵੱਜ ਗਏ ਪੂਰੇ। ਤੇ ਦੇਖੋ ਵਿਊ ਇੱਥੋਂ ਹੈਗਾ ਚਾਰ ਕਿਲੋਮੀਟਰ। ਦੇਖ ਲਓ ਜੀ ਦ੍ਰਿਸ਼ ਪੂਰਾ ਘੈਂਟ ਪਹਾੜ। ਦੇਖ ਲਓ ਜੀ ਨਾਈਸ ਵਿਊ, ਝਰਨੇ, ਬਰਫਾਂ ਦਾ ਪਾਣੀ ਖੁਰ ਖੁਰ ਕੇ ਆ ਰਿਹਾ ਪੂਰਾ। ਦੇਖ ਲਓ, ਦੇਖ ਲਓ ਬਿਊਟੀਫੁਲ ਦ੍ਰਿਸ਼, ਕਿਆ ਬਾਤਾਂ ਨੇ, ਬੱਲੇ ਬੱਲੇ, ਜੰਨਤ ਹੀ ਆ ਪੂਰੀ ਇੱਥੇ ਤਾਂ। ਸਾਹਮਣੇ ਆ ਰਿਹਾ ਹੈਲੀਕਾਪਟਰ, ਬੜਾ ਫਾਸਟ ਪਾਣੀ ਤੇ ਸ਼ੋਰ ਦੇਖੋ ਪਾਣੀ ਦਾ, ਕਿਆ ਬਾਤ। ਦੇਖੋ ਜੀ ਵਿਊ ਕਿੰਨਾ ਘੈਂਟ ਆ ਪਿੱਛੇ ਸਾਹਮਣੇ ਪਹਾੜ ਵੱਡੇ ਵੱਡੇ, ਤੇ ਇੱਧਰ ਦੇਖੋ ਬਰਫ਼ ਵਾਲੇ ਪਹਾੜ ਸਾਹਮਣੇ ਦੇਖੋ, ਵਾਈਟ ਵਾਈਟ ਚੋਟੀਆਂ, ਚਿੱਟੀਆਂ ਚੋਟੀਆਂ ਦੇਖਦੀਆਂ ਦੇਖੋ ਲਗਾਤਾਰ। ਕਿਆ ਬਾਤ ਹੈ, ਬੱਲੇ ਬੱਲੇ ਆ, ਘੈਂਟ ਘੈਂਟ ਵਿਊ ਆ ਰਿਹਾ ਪੂਰਾ। ਦੇਖੋ ਪਾਣੀ ਦੀਆਂ ਛੱਲਾਂ, ਇੱਧਰ ਹੈਗਾ ਜੀ ਵਾਟਰਫਾਲ। ਜੰਨਤ ਵਾਲੀਆਂ ਥਾਵਾਂ ਮਿਲਣੀਆਂ ਨੇ ਪੂਰੀਆਂ। ਦੇਖ ਲਓ ਪਾਣੀ ਦਾ ਸਾਊਂਡ ਦੇਖੋ ਕਿੰਨਾ ਘੈਂਟ ਆ ਦ੍ਰਿਸ਼। ਪਹਾੜਾਂ 'ਚੋਂ ਬਰਫ਼ ਖੁਰ ਖੁਰ ਕੇ ਆ ਰਹੀ ਆ ਪਾਣੀ, ਦੇਖ ਲਓ ਬੱਲੇ ਬੱਲੇ। ਤੇ ਪਤਾ ਕੱਚਾ ਜਿਹਾ ਪੁਲ ਆ, ਇਹ ਪੁਲ ਆਪਾਂ ਪਾਰ ਕਰਾਂਗੇ। ਤੇ ਦੇਖੋ ਇੱਧਰ ਵੀ ਬਹੁਤ ਜ਼ਿਆਦਾ ਉੱਪਰ ਹੈਗੇ ਆ ਪਹਾੜ। ਲਓ ਜੀ, ਇੱਥੇ ਟੀ ਪੁਆਇੰਟ ਆ, ਚਾਹ ਚੂ ਪੀ ਕੇ ਆਪਾਂ ਹੋ ਗਏ ਰੈਡੀ ਹੁਣ ਅੱਗੇ ਜਾਣ ਵਾਸਤੇ। ਤੇ ਪਹਾੜ ਦੇਖੋ ਪਹਿਲਾਂ, ਚਿੱਟੀ ਚਾਦਰ ਵਿਛੀ ਹੋਈ ਆ ਪੂਰੀ।
ਇੱਥੋਂ ਹੈਗਾ ਸਾਢੇ ਤਿੰਨ ਕਿਲੋਮੀਟਰ ਅੱਗੇ। ਤੇ ਚੱਲਦੇ ਆਂ, ਕਰਦੇ ਆਂ trecking ਸ਼ੁਰੂ। ਸਾਢੇ ਤਿੰਨ ਕਿਲੋਮੀਟਰ ਹੋਰ ਰਹਿ ਗਿਆ, ਡੇਢ ਘੰਟਾ ਹੋਰ ਲੱਗੂ ਘੱਟੋ ਘੱਟ। ਲਓ ਜੀ ਦੇਖੋ, ਇੱਕ ਵਾਰੀ ਫੇਰ ਆ ਗਿਆ ਹੈਲੀਕਾਪਟਰ, ਪੰਦਰਾਂ ਵੀਹ ਗੇੜੇ ਮਾਰਤੇ ਨੇ। ਉਹ ਆ ਰਿਹਾ ਦੂਰੋਂ ਹੀ ਦੇਖੋ। ਕਿਰਾਇਆ ਬਹੁਤ ਮਹਿੰਗਾ, ਬਹੁਤ ਰੁਪਈਆ ਵੱਢਦੇ ਆ ਡੇਲੀ। ਟਾਈਮ ਵੱਜ ਗਏ ਸੱਤ ਵੱਜ ਕੇ ਛੇ ਮਿੰਟ ਤੇ ਹਨੇਰਾ ਹੋਣ ਡਿਆ। ਦੇਖ ਲਓ, ਬਹੁਤ ਜ਼ਿਆਦਾ ਥਕਾਵਟ ਵਾਲਾ ਏਰੀਆ ਤੇ ਸੌ ਸੌ ਮੀਟਰ ਮਸਾਂ ਹੀ ਵਾਟ ਪਾਰ ਹੁੰਦੀ ਆ, ਤੇ ਉਹ ਵੀ ਡੰਡਿਆਂ ਦੇ ਸਹਾਰੇ। ਦੋ ਤਿੰਨ ਘੰਟੇ ਹੋਰ ਲੱਗ ਜਾਣੇ ਹਜੇ ਪਹੁੰਚਦੇ ਪਹੁੰਚਦੇ। ਹੌਸਲਾ ਸਭ ਤੋਂ ਵੱਡੀ ਚੀਜ਼ ਆ, ਤੇ ਹੌਸਲਾ ਰੱਖ ਕੇ ਜਦੋਂ ਵੀ ਤੁਸੀਂ ਆਉਣਾ, ਚੱਲੀ ਜਾਣਾ, ਹੌਸਲਾ ਨਹੀਂ ਹਾਰਨਾ। ਜਿਵੇਂ ਮੰਨ ਲਓ ਇਹ trecking ਆ, ਉਵੇਂ ਹੀ ਜ਼ਿੰਦਗੀ ਦਾ ਸਫ਼ਰ ਆ। ਜਿਵੇਂ ਆਪਾਂ ਜ਼ਿੰਦਗੀ 'ਚ ਸੁੱਖ ਦੁੱਖ ਦੇਖਦੇ ਹਾਂ, ਉਵੇਂ ਹੀ ਮੰਨ ਲਓ ਵੀ trecking 'ਚ ਆਪਾਂ ਨੂੰ ਉਤਰਾਈ ਵੀ ਮਿਲ ਜੂਗੀ, ਚੜ੍ਹਾਈ ਵੀ ਮਿਲ ਜੂਗੀ। ਸੇਮ ਜ਼ਿੰਦਗੀ ਵਾਲਾ ਪ੍ਰੋਸੀਜਰ ਆ। ਤੇ ਕਦੇ ਵੀ ਹੌਸਲਾ ਨਹੀਂ ਹਾਰਨਾ, ਹੌਸਲਾ ਰੱਖ ਕੇ ਚੱਲੋ ਤੇ ਮੰਜ਼ਿਲ ਤੱਕ ਬੰਦਾ ਆਪਣੇ ਆਪ ਹੀ ਪਹੁੰਚ ਜਾਂਦਾ। ਤੇ ਹਨੇਰਾ ਹੋ ਰਿਹਾ, ਕੋਸ਼ਿਸ਼ ਕਰਨਾ ਵੀ ਹਨੇਰੇ ਤੋਂ ਪਹਿਲਾਂ ਪਹਿਲਾਂ ਪਹੁੰਚਣ ਦੀ, ਤੇ ਕਿਉਂਕਿ ਇੱਥੇ ਆ ਕੇ ਥੋੜ੍ਹਾ ਜਿਹਾ ਏਰੀਆ ਜੰਗਲੀ ਆ ਹੋ ਜਾਂਦਾ, ਰਾਤ ਨੂੰ ਜਾਨਵਰ ਵਗੈਰਾ ਵੀ ਨਿਕਲ ਆਉਂਦੇ ਆ। ਸਾਢੇ ਅੱਠ ਹੋ ਗਏ ਤੇ ਦੇਖ ਲਓ ਹਲੇ ਫਿਰਦੇ ਆ ਇੱਧਰ। ਲਓ ਜੀ ਅੱਠ ਵੱਜ ਕੇ ਇਕਤਾਲੀ ਮਿੰਟ ਹੋ ਗਏ, ਦੇਖ ਲਓ ਹਨੇਰਾ ਹੀ ਹਨੇਰਾ। ਓਏ ਲਓ ਜੀ ਸਾਹਮਣੇ ਆ ਗਏ ਹੈਲੀਪੈਡ, ਦੇਖ ਲਓ ਹਨੇਰਾ ਪੂਰਾ ਵਾ, ਆਸ-ਪਾਸ ਕੁਛ ਨਹੀਂ ਦਿਖਦਾ, ਬਸ ਜਿੱਥੇ ਲਾਈਟਾਂ ਜਗਦੀਆਂ ਇੱਥੇ ਦਿਖ ਰਿਹਾ ਮਾੜਾ ਮੋਟਾ ਕੁਛ। ਲਓ ਜੀ ਪਹੁੰਚ ਗਏ ਹੁਣ ਆਪਾਂ ਉੱਪਰ gobind dham, ਨੇੜੇ ਹੀ ਆ।
ਹਮ ਵੀ ਗਏ।
ਤੇ ਰਾਤ ਦਾ ਵਿਊ ਦੇਖੋ, ਕੰਨ ਹੋ ਗਏ ਠੰਡੇ, ਇੰਨੀ ਠੰਡਾ ਏਸੀ ਚੱਲ ਰਿਹਾ ਪੂਰਾ। ਕਿੰਨੇ ਗਗਨ ਬੁਰਾ ਹਾਲ ਆ,
ਹੋ ਹੋ ਹੋਰ
ਉੱਪਰ ਖੁੱਲਾ ਹੈ।
ਦੇਖ ਲਓ ਕੁਦਰਤੀ ਏਸੀ, ਪੂਰੀਆਂ ਬਰਫਾਂ ਪੈ ਰਹੀਆਂ।
ਹਾਂ।
ਬਾਕੀ ਸਵੇਰੇ ਦੇਖਾਂ ਕੀ ਮਾਹੌਲ ਆ ਤੇ ਨਵੇਂ ਵਲੋਗ ਦਿਖਾਵਾਂਗੇ ਤੁਹਾਨੂੰ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ। ਆ ਸਾਹਮਣੇ ਲੱਗਿਆ ਬੋਰਡ, ਕਸ਼ਮੀਰ ਸੇ ਕੰਨਿਆ ਕੁਮਾਰੀ ਤੱਕ ਹਮ ਸਭ ਏਕ ਹੈਂ, ਰਾਸ਼ਟਰੀ ਸੰਪਰਦਾ ਕੀ ਰੱਖਿਆ ਕरें। ਇਹ ਹੋ ਰਹੀ ਹੈ ਹਲੇ ਨਾਈਟ trecking, ਨੌ ਦੇ ਕਰੀਬ ਟਾਈਮ ਹੋ ਗਿਆ, ਨੌ ਤੋਂ ਉੱਤੇ। ਦੇਖੋ ਬੜੀ ਮੁਸ਼ਕਲ ਨਾਲ ਪਹੁੰਚੇ ਆ, ਹਜੇ ਵੀ ਥੋੜਾ। ਦੋਸਤੋ ਪਹੁੰਚ ਗਏ ਆਪਾਂ ਫਿਰ ਸ਼੍ਰੀ ਗੋਬਿੰਦ ਧਾਮ, ਗੋਬਿੰਦ ਧਾਮ ਦੀ।
ਤੇ ਇੱਥੇ ਹਾਲ ਹੂਲ ਤਾਂ ਹੋਣੇ ਆ ਫੁੱਲ ਤੇ ਰੂਮ ਰੈਂਟ ਤੇ ਲੈਣਾ ਪੈਣਾ। ਦੇਖਦੇ ਆ, ਬੜੀ ਮੁਸ਼ਕਲ ਨਾਲ ਪਹੁੰਚੇ ਆ। ਟਾਈਮ ਹੋ ਗਿਆ ਆਪਣਾ ਇੱਕੀ ਇੱਕੀ, ਮਤਲਬ ਨੌ ਇੱਕੀ ਹੋ ਗਏ। ਦੇਖ ਲਓ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ gobind dham, ਝੰਡੇ ਲੱਗੇ ਹੋਏ ਆ। ਦੇਖੋ ਕੇਸਰੀ ਨਿਸ਼ਾਨ ਸਾਹਿਬ, ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਵਾਹਿਗੁਰੂ ਜੀ ਵਾਹਿਗੁਰੂ ਜੀ। ਦੇਖੋ ਸੰਗਤਾਂ ਆਈਆਂ ਹੋਈਆਂ ਨੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ gobind dham. ਲਓ ਜੀ ਦੇਖੋ ਰਸੀਦ ਦਫ਼ਤਰ ਤੇ ਸਾਰੀ ਸੁਵਿਧਾ ਇੱਥੇ ਤੁਹਾਨੂੰ ਮਿਲ ਜੂਗੀ, ਰਹਿਣ ਦਾ ਪ੍ਰਬੰਧ, ਹਾਲ ਹੈਗਾ ਤੇ ਇੱਧਰ ਹੈਗਾ ਲੰਗਰ ਹਾਲ। ਦੇਖ ਲਓ ਜੀ, ਕਰ ਲਓ ਦਰਸ਼ਨ। ਸੰਗਤਾਂ ਪਹੁੰਚੀਆਂ ਹੋਈਆਂ ਬਹੁਤ ਜ਼ਿਆਦਾ ਹੁਮ ਹੁਮਾ ਕੇ। ਦੇਖੋ ਹਾਲ ਆ ਪੂਰਾ, ਲੋਕ ਇੱਥੇ ਸੁੱਤੇ ਹੋਏ ਆ ਆਸ-ਪਾਸ। ਦੇਖੋ ਜੀ, ਇੱਥੇ ਤੁਸੀਂ ਰਿਹਾਇਸ਼ ਕਰ ਸਕਦੇ ਹੋ। ਦੇਖ ਲਓ ਹਾਲ ਆ ਪੂਰਾ। gobind dham ਗੁਰਦੁਆਰੇ 'ਚ ਤਾਂ ਸੀਗਾ ਹਾਲ ਫੁੱਲ, ਬਾਕੀ ਨਾ ਉੱਥੇ ਰੂਮ ਮਿਲੇ ਆ ਤੇ ਰੂਮ ਲਿਆ ਇਹ ਹੋਟਲ ਦੇ ਵਿੱਚ। ਦੇਖ ਲਓ ਰੂਮ ਕਿੰਨਾ ਘੈਂਟ ਆ ਤੇ ਮੰਗਦੇ ਤਾਂ ਬਹੁਤ ਪੈਸੇ ਸੀ ਦੋ ਹਜ਼ਾਰ ਦੇ ਵਿੱਚ।
ਉਹ ਮਿੱਠਾ ਲੱਗਿਆ ਹੋਇਆ ਬਸ ਸੀਗਾ।
ਦੋ ਬੈੱਡ ਲੱਗੇ ਹੋਏ ਆ, ਦੋ ਬੈੱਡ ਲੱਗੇ ਹੋਏ ਆ ਤੇ ਭਾਈ ਖਾ ਰਹੇ ਜਲੇਬੀ ਦੇਖ ਲਓ।
ਸਾਡੇ ਇਹ ਨਹੀਂ ਮੰਨੇ ਸੀਗੇ।
ਤੇ ਰ- ਰਜਾਈਆਂ ਪੈ ਗਈਆਂ ਰਜਾਈਆਂ। ਕਿੱਥੇ ਪੰਜਾਬ 'ਚ ਆਪਣੇ ਗਰਮੀਆਂ ਫੁੱਲ ਜ਼ੋਰਾਂ ਤੇ, ਇੱਥੇ ਠੰਡ ਪੂਰੀ। ਤੇ ਗਲੇਸ਼ੀਅਰ ਡਿੱਗ ਗਿਆ ਕਹਿੰਦੇ, ਕੱਲ੍ਹ ਨੂੰ ਪਤਾ ਨਹੀਂ ਖੁੱਲੂ ਕਿ ਨਹੀਂ, ਇਹ ਕੱਲ੍ਹ ਨੂੰ ਹੀ ਪਤਾ ਲੱਗੂਗਾ। ਕਹਿੰਦੇ ਜੀ ਇੱਧਰ ਆ ਗਏ ਨੇ ਕੰਬਲ ਲੈ ਕੇ,
ਇੱਕ ਲੇਡੀਜ਼। ਹੂੰ।
ਖਾ ਰਹੇ ਆ ਗਰਮਾ ਗਰਮ ਜਲੇਬੀਆਂ।
ਘੈਂਟ ਨੇ, ਕਰੰਚੀ ਕਰੰਚੀ ਆ।
ਰਾਤ ਦਾ ਟਾਈਮ ਕਿੰਨਾ ਹੋ ਗਿਆ ਭਾਈ?
ਸਾਢੇ ਦਸ।
ਸਾਢੇ ਦਸ ਵਜੇ ਗਰਮਾ ਗਰਮ ਜਲੇਬੀਆਂ ਖਾ ਰਹੇ ਆ ਤੇ ਉੱਤੋਂ ਪੈ ਰਹੀ ਆ ਠੰਡ ਪੂਰੀ। ਦੇਖ ਲਓ, ਤੇ ਰਜਾਈਆਂ ਪੈ ਗਈਆਂ ਇੱਥੇ ਆ ਕੇ।
ਸਵੇਰੇ।
ਕੱਲ੍ਹ ਨੂੰ ਆਪਾਂ ਅਗਲਾ ਵਲੌਗ ਦਿਖਾਵਾਂਗੇ ਤੁਹਾਨੂੰ, ਜੇ ਤਾਂ ਖੁੱਲ ਗਿਆ ਉੱਤੋਂ। ਵੈਸੇ ਕਹਿੰਦੇ ਬਰਫ਼ ਡਿੱਗੀ ਗਲੇਸ਼ੀਅਰ ਪਰ।
ਘੈਂਟ ਘੈਂਟ ਜੀ।
ਦੇਖ ਲਓ ਆਹ ਰੂਮ ਆ ਜੀ, ਇਹਦਾ ਰੇਟ ਹੈਗਾ ਉੱਦਾਂ ਚਾਰ ਹਜ਼ਾਰ, ਬੜਾ ਜ਼ਿਆਦਾ ਰੇਟ ਮੰਗਿਆ ਸੀ। ਤੇ ਥੋੜ੍ਹੀ ਬਾਰਗੇਨਿੰਗ ਜ਼ਰੂਰੀ ਹੈ ਜਿੱਥੇ ਵੀ ਜਾਓ ਤੁਸੀਂ, ਕਿਉਂਕਿ ਇਹ ਰੇਟ ਬਹੁਤ ਜ਼ਿਆਦਾ ਹਾਈ ਫਾਈ ਮੰਗਦੇ ਆ।
ਅਸੀਂ ਪੰਦਰਾਂ ਸੌ।
ਤੇ ਰੂਮ ਵੀ ਵੈਸੇ ਵਧੀਆ ਇਹ ਇਹ ਤੁਹਾਨੂੰ ਦੋ ਹਜ਼ਾਰ ਪੱਚੀ ਸੌ 'ਚ ਮਿਲ ਸਕਦਾ ਜੇ ਉਹਨਾਂ ਦਾ ਮੂਡ ਹੋਵੇ, ਦੇ ਦਿੰਦੇ ਆ। ਚਾਰ ਹਜ਼ਾਰ ਤੋਂ ਘੱਟ ਨਹੀਂ ਦਿੰਦੇ ਇਹ ਰੂਮ। ਨਾਲ ਵਾਲਿਆਂ ਨੂੰ ਚਾਰ ਹਜ਼ਾਰ ਦਾ ਦਿੱਤਾ ਤੇ ਕਿਸਮਤ ਚੰਗੀ ਆ ਸਮਝ ਲਓ ਵੀ ਦੋ ਹਜ਼ਾਰ ਦਾ ਮਿਲਿਆ ਇਹ ਰੂਮ।
ਚੱਕਰ ਚਲੋ ਉੱਪਰ।
ਬਾਕੀ ਦੋ ਹਜ਼ਾਰ ਤੋਂ ਥੱਲੇ ਦਾ ਕੋਈ ਰੂਮ ਤੁਹਾਨੂੰ ਮਿਲਣਾ ਹੀ ਨਹੀਂ, ਬਹੁਤ ਮੁਸ਼ਕਿਲ।
ਫਿਰ ਗੁਰਦੁਆਰੇ ਸਟੇ ਕਰਨੀ ਪੈਣੀ।
ਹਾਂ, ਗੁਰਦੁਆਰੇ ਵੀ ਬਹੁਤ ਜ਼ਿਆਦਾ ਭੀੜ ਹੁੰਦੀ ਹੈ, ਸੰਗਤਾਂ ਬਹੁਤ ਆਈਆਂ ਹੋਈਆਂ। ਤੇ ਇਹ ਹੈਗਾ ਜੀ ਬੈੱਡ, ਦੇਖੋ ਡਬਲ ਬੈੱਡ ਲੱਗਿਆ ਚਾਰ ਜਣਿਆਂ ਵਾਸਤੇ, ਬਹੁਤ ਵਧੀਆ ਰੂਮ 'ਚ ਰਹਿ ਸਕਦੇ ਚਾਰ ਜਣੇ।
ਬਾਕੀ ਚਾਰਜਿੰਗ ਪੁਆਇੰਟ ਪੁਆਇੰਟ ਸਭ ਕੁਝ ਹੈਗਾ।
ਟਾਈਟ ਤਾਂ ਨਹੀਂ ਹੈ?
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਬਾਥਰੂਮ ਵੀ ਦੇਖੋ ਪੂਰਾ ਵਧੀਆ ਖੁੱਲ੍ਹਾ ਡੁੱਲਾ। ਬਸ ਇੱਕ ਦਿੱਕਤ ਆ ਇੱਥੇ ਗੀਜ਼ਰ ਗੁਜਰ ਨਹੀਂ ਲੱਗਿਆ ਮਿਲਣਾ। ਪਾਣੀ ਪਾਣੀ ਪੂਰਾ ਠੰਡਾ, ਸੌ ਰੁਪਏ ਦੀ ਅਲੱਗ ਤੋਂ ਬਾਲਟੀ ਲੈਣੀ ਪੈਣੀ ਆ ਗਰਮ ਪਾਣੀ ਦੀ, ਜਿੱਥੋਂ ਮਰਜ਼ੀ।
ਕਿਤੇ ਵੀ ਨਹੀਂ ਮਿਲਣਾ, ਸੌ ਰੁਪਏ ਸੌ ਰੁਪਏ ਦੀ ਬਾਲਟੀ ਲੈਣੀ ਪੈਣੀ ਜਿੱਥੇ ਮਰਜ਼ੀ।
ਇਹੀ ਸਾਰੇ ਜਿੰਨੇ ਵੀ ਹੋਟਲ ਇੱਦਾਂ ਹੀ ਆ, ਗੀਜ਼ਰ ਕਿਸੇ 'ਚ ਨਹੀਂ ਹੈਗਾ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਬਾਹਰ ਦਾ ਵਿਊ।
ਗੋਲ ਬਣਾਣਾ ਪਿੱਛੇ ਨੂੰ।
ਵਿਊ ਦੇਖੋ ਤੁਸੀਂ ਬਾਹਰ ਦਾ ਕਿੰਨਾ ਘੈਂਟ ਆ। ਰੂਮ ਦੇ ਬਾਹਰ ਦਾ ਵਿਊ ਦਿਖਾਉਂਦੇ ਆ ਤੁਹਾਨੂੰ, ਬਹੁਤ ਵਧੀਆ ਲੋਕੇਸ਼ਨ ਆ। ਦੇਖੋ ਜੀ, ਨਿਕਲਦੇ ਸਾਰ ਹੀ ਦੇਖੋ ਸਾਹਮਣੇ ਪਹਾੜ ਘੈਂਟ ਘੈਂਟ, ਉੱਤੇ ਪਈ ਹੋਈ ਆ ਬਰਫ਼ ਚਿੱਟੀ ਚਿੱਟੀ। ਦੇਖੋ ਕਿਆ ਖੂਬਸੂਰਤ ਨਜ਼ਾਰਾ। ਦੇਖੋ ਪਹਾੜ ਕਿੰਨੇ ਉੱਚੇ ਉੱਚੇ ਆ, ਬਰਫ਼ ਪਈ ਹੋਈ ਆ ਚੋਟੀਆਂ ਤੇ, ਤੇ ਠੰਡ ਪੂਰੀ ਜ਼ਿਆਦਾ ਬਣੀ ਹੋਈ ਆ ਇੱਥੇ, ਬਹੁਤ ਜ਼ਿਆਦਾ ਠੰਡ ਆ। ਤੇ ਜਦੋਂ ਵੀ ਤੁਸੀਂ ਆਓ ਹੇਮਕੁੰਟ ਸਾਹਿਬ, ਆਪਣਾ ਠੰਡ ਦਾ ਪ੍ਰਬੰਧ ਕਰਕੇ ਆਓ, ਟੋਪੀ, ਜੈਕਟ, ਜਰਾਬਾਂ ਜਰੂਬਾਂ ਮੋਟੀਆਂ, ਤਾਂ ਹੀ ਇੱਥੇ ਆਉਣ ਦਾ ਫਾਇਦਾ। ਇੱਥੇ ਆ ਕੇ ਬੰਦੇ ਨੂੰ ਪੂਰੀ ਠੰਡ ਲੱਗਦੀ ਆ। ਹਲੇ ਤਾਂ ਇੱਥੇ ਹਜੇ ਉੱਪਰ ਜਾਣਾ ਜਦੋਂ ਬਹੁਤ ਜ਼ਿਆਦਾ ਠੰਡ ਹੋ ਜਾਣੀ ਉੱਪਰ ਜਾ ਕੇ। ਦੇਖ ਲਓ ਵਿਊ ਕਿੰਨਾ ਘੈਂਟ ਆ, ਰੂਮ ਦੇ ਬਿਲਕੁਲ ਸਾਹਮਣੇ। ਇਹ ਰੂਮ ਆ ਜੀ ਅੱਠ ਸੌ ਸੱਤ ਨੰਬਰ। ਤੇ ਅਸੀਂ ਪਹੁੰਚੇ ਸੀ ਕੱਲ੍ਹ ਰਾਤ ਨੂੰ ਨੌ ਵਜੇ, trecking ਕਰਕੇ ਬਹੁਤ ਹਨੇਰੇ ਪਏ, ਤਿੰਨ ਵਜੇ ਚੱਲੇ ਸੀ, ਢਾਈ ਤਿੰਨ ਵਜੇ ਗੋਬਿੰਦ ਘਾਟ ਤੋਂ। ਤੇ ਗੁਰਦੁਆਰਾ ਸਾਹਿਬ 'ਚ ਬਹੁਤ ਜ਼ਿਆਦਾ ਭੀੜ ਸੀ, ਹਾਲ ਵੀ ਫੁੱਲ ਸੀਗੇ। ਦੇਖੋ ਜੀ, ਬਾਕੀ trecking ਬਹੁਤ ਔਖੀ ਆ, ਥੋੜ੍ਹਾ ਜਿਹਾ ਹੌਸਲੇ ਨਾਲ ਚੱਲਣਾ ਪੈਂਦਾ। ਹੌਸਲੇ ਨਾਲ ਚੱਲ ਕੇ ਤੁਸੀਂ ਪੂਰੇ ਆਰਾਮ ਨਾਲ ਸੱਤ ਅੱਠ ਘੰਟਿਆਂ 'ਚ ਪਹੁੰਚ ਸਕਦੇ। ਕਈ ਲੋਕ ਵਿਚਾਰੇ ਸੱਤ ਵਜੇ ਦੇ ਚੱਲੇ ਹੋਏ ਸਵੇਰ ਦੇ, ਰਾਤ ਨੂੰ ਨੌ ਦਸ ਵਜੇ ਪਹੁੰਚੇ ਆ। ਇਸ ਕਰਕੇ ਰੁਕਣਾ ਨਹੀਂ, ਥੋੜ੍ਹਾ ਥੋੜ੍ਹਾ ਚੱਲਦੇ ਰਹਿਣਾ, ਇੱਕ ਦੋ ਮਿੰਟ ਦੀ ਰੈਸਟ ਕਰਕੇ ਚੱਲੀ ਚੱਲੋ। ਕੱਲ੍ਹ ਜਦੋਂ ਪਹੁੰਚੇ ਸੀ ਤਾਂ ਇੱਥੇ ਡਿੱਗੇ ਸੀ ਗਲੇਸ਼ੀਅਰ, ਜਿਵੇਂ ਆਹ ਦੇਖ ਰਹੇ ਹੋ ਪਹਾੜ, ਰਾਸਤੇ ਗਲੇਸ਼ੀਅਰ ਆਉਂਦੇ ਆ ਬਰਫ਼ ਦੇ, ਅਤੇ ਉਹਨਾਂ 'ਤੇ ਭੀੜ ਜ਼ਿਆਦਾ ਪੈ ਗਈ ਸੀ, ਇਸ ਕਰਕੇ ਗਲੇਸ਼ੀਅਰ ਡਿੱਗਿਆ। ਅਤੇ ਕੱਲ੍ਹ ਸੰਗਤਾਂ ਵੀ ਕੁਛ ਥੱਲੇ ਬਰਫ਼ ਦੇ ਡਿੱਗ ਗਈਆਂ ਸੀ, ਬਰਫ਼ ਦੇ ਥੱਲੇ ਆ ਗਈਆਂ ਸੀ ਸੰਗਤਾਂ। ਅਤੇ ਕੁਛ ਕੁ ਤਾਂ ਰੈਸਕਿਊ ਕਰ ਲਿਆ, ਕੁਛ ਕੁ ਲੋਕ ਉੱਥੇ ਮਿਲੇ ਨਹੀਂ ਹਲੇ, ਪਤਾ ਨਹੀਂ। ਅੱਜ ਸਾਰਾ ਯਾਤਰਾ ਦਾ ਬੰਦ ਆ ਸਾਰਾ ਦਿਨ। ਬਾਕੀ ਦੇਖੋ ਜੇ ਦਸ ਵਜੇ ਤੱਕ ਖੋਲ੍ਹਦੇ ਆ ਠੀਕ ਆ, ਨਹੀਂ ਤਾਂ ਫਿਰ ਕੱਲ੍ਹ ਨੂੰ ਜੋ ਵੀ ਪ੍ਰਸ਼ਾਸਨ ਦਾ ਹੁਕਮ ਹੋਊਗਾ ਉਸ ਹਿਸਾਬ ਨਾਲ ਯਾਤਰਾ ਕਰ ਸਕਦੇ ਅੱਗੇ। ਦੇਖ ਲਓ ਜੀ ਵਿਊ।
ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। ਧੰਨਵਾਦ।